ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਲਕਾ Gidarbaha ਦੀ ਜਿਮਨੀ ਚੋਣ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਵਾਸਤੇ ਮੁੱਛ ਦਾ ਸਵਾਲ ਬਣੀ ਹੋਈ ਹੈ, ਯਾਨੀ ਕਿ ਇਹਨਾਂ ਦੋਹਾਂ ਉਮੀਦਵਾਰਾਂ ਵੱਲੋਂ ਅੱਡੀ ਚੋਟੀ ਦੇ ਜ਼ੋਰ ਲਗਾਏ ਜਾ ਰਹੇ ਨੇ, ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ। ਹਲਕਾ Gidarbaha ਦੇ ਲੋਕ ਵੀ ਕਨਫਿਊਜ਼ ਨੇ, ਆਖਰਕਾਰ ਇਹਨਾਂ ਦੋਨਾਂ ਉਮੀਦਵਾਰਾਂ ਦੇ ਵਿੱਚੋਂ ਜਿੱਤੇਗਾ ਕੌਣ? ਦੂਸਰੇ ਪਾਸੇ ਇਹਨਾਂ ਦੋਹਾਂ ਉਮੀਦਵਾਰਾਂ ਵਾਸਤੇ ਗਲੇ ਦੀ ਹੱਡੀ ਬਣਿਆ ਕੌਣ ਹੈ? ਉਹ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਉਮੀਦਵਾਰ ਮਨਪ੍ਰੀਤ ਬਾਦਲ। ਮਨਪ੍ਰੀਤ ਬਾਦਲ ਘੁਸਪੈਠੀਏ ਦੇ ਤੌਰ ਤੇ ਦੇਖੇ ਜਾ ਰਹੇ ਨੇ। ਸੂਤਰਾਂ ਦੀ ਜੇ ਮੰਨੀਏ ਤੇ 19-21 ਦਾ ਫਰਕ ਰਹੇਗਾ, ਯਾਨੀ ਕਿ 19-21 ਦੇ ਫਰਕ ਦੇ ਨਾਲ Dimpy Dhillon ਜਾਂ ਰਾਜਾ ਵੜਿੰਗ ਦੀ ਧਰਮ ਪਤਨੀ ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਾ ਵੜਿੰਗ ਜੇਤੂ ਰਹੇਗੀ ਜਾਂ Dimpy Dhillon ਰਹਿਣਗੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਬੜਾ ਵੱਡਾ ਉਲਟਫੇਰ ਹੋ ਗਿਆ ਹੈ, ਯਾਨੀ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਬਾਦਲ, ਕਾਂਗਰਸ ਦੇ ਅੰਮ੍ਰਿਤਾ ਵੜਿੰਗ ਅਤੇ ਆਮ ਆਦਮੀ ਪਾਰਟੀ ਵੱਲੋਂ Dimpy Dhillon, ਜਿਨ੍ਹਾਂ ਨੇ ਅੱਜ ਤੋਂ ਲਗਭਗ 4 ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਪੱਲਾ ਫੜਿਆ ਸੀ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਵੱਲੋਂ Dimpy Dhillon ਜਿਹੜੀ ਚੋਣ ਲੜ ਰਹੇ ਨੇ, ਜੇਕਰ Dimpy Dhillon ਵੱਲੋਂ ਚੋਣ ਨਹੀਂ ਜਿੱਤੀ ਜਾਂਦੀ ਤਾਂ ਕੀ ਹੋਵੇਗਾ? ਸਿਆਸੀ ਕੈਰੀਅਰ Dimpy Dhillon ਦਾ ਖਤਮ ਹੋ ਜਾਵੇਗਾ। ਡਿੰਪੀ ਨਾ ਤੇ ਸ਼੍ਰੋਮਣੀ ਅਕਾਲੀ ਦਲ ਜੋਗੇ ਰਹਿ ਜਾਣਗੇ, ਨਾ ਆਮ ਆਦਮੀ ਪਾਰਟੀ ਜੋਗੇ ਰਹਿ ਜਾਣਗੇ। ਲੇਕਿਨ ਜੇ ਗੱਲ ਕਰੀਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਸਮੁੱਚੀ ਟੀਮ ਜੋ ਹੈ ਆਮ ਆਦਮੀ ਪਾਰਟੀ ਦੀ, ਜਿਹਦੇ ਵਿੱਚ ਵਿਧਾਇਕ ਵੀ ਨੇ, ਜਿਹਦੇ ਵਿੱਚ ਮੰਤਰੀ ਵੀ ਨੇ, ਸਭ ਤੋਂ ਜ਼ਿਆਦਾ ਜੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਉਹ ਹਲਕਾ Gidarbaha ਦੇ ਵਿੱਚ ਕੀਤਾ ਜਾ ਰਿਹਾ ਹੈ। ਯਾਨੀ ਕਿ ਇੱਕ ਪਾਸੇ ਸੱਤਾਧਾਰੀ ਸਰਕਾਰ ਕਹਿੰਦੀ ਹੈ ਵੀ 2.5 ਸਾਲ 30 ਸਾਲਾਂ ਵਰਗੇ ਹੋਣਗੇ, ਜਿਹੜਾ ਕੰਮ 30 ਸਾਲਾਂ ਵਿੱਚ ਨਹੀਂ ਕੀਤਾ ਗਿਆ ਉਹ ਅਸੀਂ 2.5 ਸਾਲਾਂ ਦੇ ਵਿੱਚ ਨੇਪਰੇ ਚਾੜਾਂਗੇ। ਜੇਕਰ ਨਬਜ਼ ਟੋਹੀਏ ਹਲਕਾ Gidarbaha ਵਾਲੇ ਦੇ ਨਿਵਾਸੀਆਂ ਦੀ, ਤੇ ਉਹ ਕਹਿੰਦੇ ਨੇ ਕਿ ਸੱਤਾਧਾਰੀ ਸਰਕਾਰ ਦੇ ਉਮੀਦਵਾਰ ਨੂੰ ਜਿਤਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। 2.5 ਸਾਲ ਵੇਖਾਂਗੇ, ਜੇਕਰ 2.5 ਸਾਲ ਕੰਮ ਨਹੀਂ ਕਰਨਗੇ ਤਾਂ ਫਿਰ ਹੋਰ ਕਿਸੇ ਨੂੰ ਚੁਣ ਲਵਾਂਗੇ। ਉਹਨਾਂ ਨੇ ਕਿਹਾ ਰਾਜਾ ਵੜਿੰਗ ਨੇ ਨਾ ਤਾਂ ਕਦੇ ਕੰਮ ਕੀਤੇ ਸੀ ਤੇ ਨਾ ਹੀ ਕਰੇਗਾ, ਸਿਰਫ ਉਹ ਗੱਲਾਂ ਦਾ ਕੜਾਹ, ਗੱਲਾਂ ਦਾ ਹਲਵਾ ਬਣਾਉਂਦਾ ਹੈ। ਯਾਨੀ ਕਿ ਪਿੰਡਾਂ ਦੇ ਵਿੱਚ ਤਖਤੇ ਪਲਟ ਗਏ ਨੇ, Dimpy Dhillon ਦੀ ਸਪੋਰਟ ਕਰ ਰਹੇ ਨੇ, ਕਿਉਂਕਿ ਜਿਹੜੇ ਪੋਸਟਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਨਿੱਜੀ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਲਗਾਏ ਗਏ ਕਿ ਜਿਹੜਾ ਸੁਖਬੀਰ ਬਾਦਲ ਦਾ ਨਹੀਂ ਹੋ ਸਕਿਆ ਉਹ ਹਲਕਾ Gidarbaha ਦਾ ਹੋਵੇਗਾ, ਉਹ ਕਹਾਣੀ ਪੁੱਠੀ ਪੈ ਗਈ ਹੈ ਕਾਂਗਰਸ ਪਾਰਟੀ ਨੂੰ ਜਾਂ ਭਾਰਤੀ ਜਨਤਾ ਪਾਰਟੀ ਨੂੰ, ਕਿਉਂਕਿ Dimpy Dhillon ਦੀ ਵੋਟ ਪੋਸਟਰ ਲੱਗਣ ਦੇ ਕਾਰਨ ਵਧੀ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ Dimpy Dhillon ਦੇ ਹੌਸਲੇ ਜ਼ਰੂਰ ਬੁਲੰਦ ਨੇ, ਲੇਕਿਨ ਕਿਤੇ ਨਾ ਕਿਤੇ ਉਹ ਟੈਨਸ਼ਨ ਦੇ ਵਿੱਚ ਨੇ ਕਿ ਅੰਮ੍ਰਿਤਾ ਵੜਿੰਗ ਕਿਤੇ ਬਾਜੀ ਮਾਰ ਨਾ ਜਾਵੇ। ਇੱਧਰ ਦੋਹਾਂ ਹਸਬੈਂਡ ਮੀਆਂ ਬੀਵੀ ਨੂੰ, ਯਾਨੀ ਕਿ ਅੰਮ੍ਰਿਤਾ ਵੜਿੰਗ ਅਤੇ ਰਾਜਾ ਵੜਿੰਗ ਵੱਲੋਂ ਹੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਜ਼ਿਆਦਾ ਕੋਈ ਕਾਂਗਰਸ ਦੀ ਹਾਈ ਕਮਾਨ ਜਾਂ ਸਟਾਰ ਪ੍ਰਚਾਰਕ ਚੋਣ ਮੈਦਾਨ ਦੇ ਵਿੱਚ ਨਹੀਂ ਆਏ, ਜਿਸ ਤਰ੍ਹਾਂ ਮਨਪ੍ਰੀਤ ਬਾਦਲ ਦੇ ਪਿੱਛੇ ਸਿਰਫ ਰਵਨੀਤ ਬਿੱਟੂ ਫਿਰਦਾ ਹੈ। ਰਵਨੀਤ ਬਿੱਟੂ ਵੱਲੋਂ ਵੀ ਵਾਰ-ਵਾਰ ਗੇੜੇ ਮਾਰੇ ਜਾ ਰਹੇ ਨੇ ਹਲਕਾ Gidarbaha ਦੇ ਵਿੱਚ, ਕਿਉਂਕਿ ਹਲਕਾ Gidarbaha ਦੇ ਵਿੱਚ 40% ਵੋਟ ਜਿਹੜੀ ਹੈ ਉਹ ਹਿੰਦੂ ਵੋਟ ਹੈ, ਬਾਕੀ ਕੋਈ ਅਨੁਸੂਚਿਤ ਜਾਤੀ ਦੀ ਹੈ, ਕੋਈ ਸਿੱਖ ਭਾਈਚਾਰੇ ਦੀ ਹੈ। ਉਧਰ ਜਿਹੜੇ ਸੁਖਰਾਜ ਨਿਆਮੀ ਨੇ, ਉਹ ਵੀ ਜਿਹੜਾ ਆਪਣਾ ਪੂਰਾ ਤਾਮ ਝਾਮ ਝੋਕ ਰਹੇ ਨੇ। ਜੇਕਰ ਗੱਲ ਕਰੀਏ ਪੰਥਕ ਵੋਟ, ਕੀ ਪੰਥਕ ਵੋਟ ਜੇਕਰ ਸੁਖਰਾਜ ਨਿਆਮੀ ਨੂੰ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਫਿਰ Dimpy Dhillon ਬੜੇ ਆਸਾਨੀ ਦੇ ਨਾਲ ਜਿੱਤ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਕਿ 19-21 ਦੇ ਫਰਕ ਨਾਲ ਜਿੱਤਣਗੇ Dimpy Dhillon ਹਲਕਾ Gidarbaha ਤੋਂ। ਧੰਨਵਾਦ।